ਹੱਥ ਤੇ ਨਾ ਮਾਰੀ ਉਹਦੇ ਬਾਈ ਹਾਂ
ਸਾਰੀ ਇੱਧਰ ਆ ਜਾਓ ਬਾਈ।
ਆ ਜਾਓ ਇੱਧਰ ਮਗਰ ਖੜਾ।
ਇਹ ਆ ਸਿਰੇ ਤੇ ਮਾਰੀ ਸੀ ਨਾ ਵੀਰੇ
ਦੱਬ ਕੇ ਲਾ ਬਾਈ, ਜ਼ੋਰ ਲਾ ਕੇ।
ਵਾਹ ਬਈ
ਕਿਉਂ ਬਾਈ, ਸਿਰਾ ਕਹੀ ਦਾ ਬਾਈ ਵਾਲੀ ਵੀਰਪਾਲ ਵਾਲੀ ਯਾਰ
ਆਹ ਬਣੀ ਨਾ ਗੱਲਬਾਤ
ਆਹ ਦੇਖੋ ਬਾਈ, ਲੋਹਾ ਵੱਢ ਕੇ ਦਿਖਾਇਆ।
ਸਿਰਾ ਜਮਾ ਵੀਰਪਾਲ ਵਾਲੀ ਕਹੀ ਦਾ ਓਕੇ ਆ
ਨਹੀਂ ਠੀਕ ਆ ਬਈ ਗੱਲ ਗੱਲਬਾਤ ਹੈਗੀ ਆ, ਜਿਵੇਂ ਆਏ ਐਡੀ ਦੂਰ ਆਪਾਂ।
ਐਡੀ ਉਹ ਆਇਆ ਜੀ
ਕਿਵੇਂ ਕਿਵੇਂ ਲੱਗੀ ਬਾਈ ਤੁਹਾਨੂੰ?
ਬਹੁਤ ਵਧੀਆ ਵੀਰੇ।
ਅਸਲ ਵੀਰੇ ਗੱਲਬਾਤ ਆ ਨਾ, ਜਦੋਂ ਤੁਹਾਡੇ ਚਿਹਰੇ ਤੇ ਖੁਸ਼ੀ ਆ ਜਾਂਦੀ ਆ,
ਜਿਵੇਂ ਵੀ
ਹਾਂ
ਉਹ ਉਹ ਜਿੱਤਣੀ ਆ ਆਪਾਂ
ਸਹੀ ਗੱਲ ਆ ਜੀ
ਨਹੀਂ, ਅਸੀਂ ਆਏ ਵੀ ਬਹੁਤ ਦੂਰ ਆ।
ਉਹ ਖੁਸ਼ੀ ਜਿੱਤਣੀ ਆ ਤੁਹਾਡੀ ਪਤਾ ਕੀ ਗੱਲ ਅਗਲਾ
ਤੇ ਆਇਆਂ ਦਾ ਮੁੱਲ ਵੀ
ਮੁੱਲਾਪੁਰ ਦਰਬਾਰ ਬਾਬੇ
ਇੰਨੀ ਦੂਰੋਂ ਆਉਂਦਾ
ਪਿਆ ਸਾਨੂੰ
ਕਲਾਂ ਤੋਂ ਜੀ ਆਇਆ
ਹੈ ਜੀ ਛੱਡ ਦੋ ਵੀਰੇ
ਆਇਆ, ਤੁਸੀਂ ਵੀ ਆਓ।
ਲੈ ਤੁਸੀਂ ਵੀ ਆ ਗਏ।
ਦੂਰ ਖੜੋ
ਸਾਰਾ ਕੁਝ ਬਣਾਉਣ ਦਾ
ਬਹੁਤ ਵਧੀਆ ਬਈ।
ਓਕੇ ਆ ਬਣਾ ਲਾ ਹੁਣ ਮਾੜੀ ਜੀ ਨੌ ਗਈਆਂ ਲੈ ਕੇ ਚੱਲਿਆ ਸਪੈਸ਼ਲ ਬਹੁਤ ਵਧੀਆ ਵੀਰੇ, ਇੱਕ ਨੰਬਰ।
ਬਾਈ 8-9 ਕਹੀਆਂ ਲੈ ਕੇ ਗਏ ਨੇ ਸਪੈਸ਼ਲ ਹੁਣ ਹੁਣ ਤੁਹਾਨੂੰ ਕਿਵੇਂ ਲੱਗੀ ਕੁਆਲਿਟੀ? ਇੱਕ ਨੰਬਰ।
ਹਾਂਜੀ ਹਾਂ।
ਖੁਸ਼ ਹੋ ਭਾਈ ਪੂਰੇ
ਪੂਰੇ ਪੂਰੇ ਵੀਰੇ ਐਨ
ਖਾਲਸਾ ਜੀ ਪੂਰੇ ਖੁਸ਼ ਆ ਜੀ ਨਜ਼ਾਰਾ ਆ ਗਿਆ।
ਆਹੀ ਕਮਾਈ ਕਰਨੀ ਆ ਆਪਾਂ ਨੇ ਜਾਂ ਤੁਸੀਂ ਖੁਸ਼ ਹੋ ਕੇ ਜਾਂਦੇ ਹੋ ਹਨਾ ਜੀ।
ਬਸ ਠੀਕ ਆ ਜੀ ਧੰਨਵਾਦ ਜੀ ਤੁਹਾਡਾ ਆਜੋ ਤੁਸੀਂ ਵੀ ਆਓਗੇ ਆ ਬਾਈ ਦਾ ਆਪਣਾ ਰਹਿ ਗਿਆ।
ਆ ਮੁੰਡਿਆਂ ਨਾਲ ਇਹਨਾਂ ਦੀ ਪਾ ਦੇ।